ਏਡੇ ਸਰੀਰ ਵਾਲਾ ਬੰਦਾ ਵਰਿੰਦਰ ਘੁੰਮਣ ਔਰ ਛੋਟੀ ਜਿਹੀ ਇੰਜਰੀ ਦਾ ਆਪਰੇਸ਼ਨ ਕਰਾਉਣ ਗਿਆ ਬੰਦਾ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਚਲਾ ਗਿਆ, ਕੀ ਕਾਰਨ ਮੰਨਦੇ ਹੋ ਤੁਸੀਂ?
ਜਿਹੜੇ ਕੰਪਲਿਕੇਸ਼ਨ ਦੇ ਕਈ ਕਾਰਨ ਹੁੰਦੇ ਨੇ, ਜਿਹੜੇ ਆਪਾਂ ਮੈਡੀਕਲ ਟਰਮ ਤੇ ਛੱਡਤੇ ਜਾਣ ਤੋਂ ਬੈਟਰ।
ਬੋਡੀ ਬਿਲਡਿੰਗ ਦੇ ਵਿੱਚ ਵੀ ਪਹਿਲਾਂ ਵੀ ਮੈਨੂੰ ਲੱਗਦਾ ਕਿ ਕਈ ਵਾਰੀ ਇਦਾਂ ਦੇ ਕੇਸ ਸਾਹਮਣੇ ਆ ਗਏ ਨੇ, ਹਨਾ, ਕਾਰਡੀਅਕ ਅਰੈਸਟ ਜਿਹੜਾ ਹੋਇਆ।
ਬਿਲਕੁਲ ਹੈ ਜੀ, ਬਿਲਕੁਲ ਹੈ।
ਹੂੰ।
ਮੈਂ ਕਹਿੰਦਾ ਕਿ ਕਾਰਡੀਅਕ ਅਰੈਸਟ ਦਾ ਬਾਡੀ ਬਿਲਡਿੰਗ ਦਾ ਸਭ ਤੋਂ ਵੱਡਾ ਕਾਰਨ ਓਵਰ ਟ੍ਰੇਨਿੰਗ ਹੈ।
ਅੱਛਾ।
ਤੁਸੀਂ ਓਵਰ ਟ੍ਰੇਨਿੰਗ ਕਰ ਰਹੇ ਹੋ, ਇੰਨਾ ਓਵਰ ਟ੍ਰੇਨ ਹੋ ਰਹੇ ਹੋ ਕਿ ਆਫਟਰ ਆਲ ਇੱਕ ਹਾਰਟ ਵੀ ਤਾਂ ਤੁਹਾਡਾ ਮਸਲ ਪੰਪ ਕਰ ਰਿਹਾ ਹੈ।
ਹੂੰ। ਹੂੰ।
Heart is also like a muscle pumping machine. ਅਗਰ ਪ੍ਰੋਟੀਨ ਦੇ ਡੱਬੇ ਤੇ ਲਿਖਿਆ ਹੋਇਆ ਕਿ ਤੁਸੀਂ ਪੱਚੀ ਗ੍ਰਾਮ ਪ੍ਰੋਟੀਨ ਲੈਣਾ ਹੈ ਇੱਕ ਚੌਵੀ ਘੰਟੇ 'ਚ, ਤੁਸੀਂ ਉਹਨੂੰ ਪੰਜਾਹ ਗ੍ਰਾਮ ਲੈਣ ਲੱਗ ਪਓਗੇ ਤੇ ਡੱਬਾ ਗਲਤ ਨਹੀਂ ਹੈਗਾ, ਤੁਸੀਂ ਤੁਹਾਡੀ ਗਲਤੀ ਹੈ ਕਿ ਤੁਸੀਂ ਸ਼ਾਰਟਕਟ ਅਪਣਾ ਰਹੇ ਹੋ।
ਹਾਂ। ਹੂੰ। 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 ਬੋਡੀ ਨੀਲੀ ਪੈ ਗਈ, ਕਹਿੰਦੇ ਕਿ ਉਹਦਾ ਕਲਰ ਚੇਂਜ ਹੋ ਗਿਆ ਬਹੁਤ ਜ਼ਿਆਦਾ, ਇਹਦਾ ਕਾਰਨ ਕੀ ਮੰਨਦੇ ਤੁਸੀਂ?
ਦੇਖੋ, ਇਹਦੇ ਤੇ ਮਲਟੀਪਲ ਕਾਰਨ ਨੇ।
ਹੂੰ।
ਆਕਸੀਜਨ ਦੀ ਕਮੀ ਹੋ ਸਕਦੀ ਹੈ ਕਿ ਐਂਡ 'ਚ ਹੋਈ ਹੋਏ ਕਾਰਨ ਹੋ ਸਕਦਾ ਹੈ, ਬਟ ਐਜ਼ it is.
ਹੂੰ। ਜੀ। ਹੂੰ। ਮਸ਼ਹੂਰ ਬੋਡੀ ਬਿਲਡਰ ਵਰਿੰਦਰ ਘੁੰਮਣ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਜਦੋਂ ਵਰਿੰਦਰ ਘੁੰਮਣ ਹੋਣਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਤਾਂ ਕਿਸੇ ਨੂੰ ਵੀ ਯਕੀਨ ਨਹੀਂ ਹੋਇਆ ਕਿ ਏਡੇ ਸਰੀਰ ਵਾਲਾ ਬੰਦਾ ਇੱਕ ਛੋਟੀ ਜਿਹੀ ਇੰਜਰੀ ਦੇ ਕਾਰਨ ਕਿਵੇਂ ਜਿਹੜਾ ਉਹ ਇਸ ਦੁਨੀਆ ਤੋਂ ਚਲਾ ਗਿਆ। ਹਰ ਕਿਸੇ ਦਾ ਸਵਾਲ ਹੈ ਕਿ ਕੀ ਹਸਪਤਾਲ ਦੇ ਕੋਲੋਂ ਕੋਈ ਅਣਗਹਿਲੀ ਹੋਈ ਜਾਂ ਕਿਸ ਤਰੀਕੇ ਦੇ ਨਾਲ ਵਰਿੰਦਰ ਘੁੰਮਣ ਹੋਣਾਂ ਦੀ ਮੌਤ ਹੋਈ, ਕਿਉਂਕਿ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਵੀ ਗੱਲਾਂ ਕਹਿੰਦੇ ਨੇ ਕਿ ਬੋਡੀ ਬਿਲਡਰ ਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੇ ਸਪਲੀਮੈਂਟ ਨੇ ਲੈਣੇ ਪੈਂਦੇ ਨੇ, ਕਿ ਇਹ ਕਾਰਨ ਬਣੇ। ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਬਣੇ ਹੋਏ ਨੇ ਕਿ ਨੈਚੁਰਲ ਡੈਥ ਹੈਗੀ ਹੈ ਕਿ ਅਨਨੈਚੁਰਲ, ਜਾਂ ਬਹੁਤ ਤਰ੍ਹਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਨੇ। ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਡਾਕਟਰ ਅੰਕੁਰ ਮੌਜੂਦ ਹੈਗੇ ਨੇ। ਮੈਡੀਕਲ ਲਾਈਨ ਦੇ ਨਾਲ ਤਾਂ ਇਹਨਾਂ ਦਾ ਤਜਰਬਾ ਹੈ ਹੀ ਹੈ, ਪਰ ਬੋਡੀ ਬਿਲਡਿੰਗ ਲਾਈਨ ਦੇ ਵਿੱਚ ਵੀ ਇਹਨਾਂ ਨੇ ਬਹੁਤ ਕੁਝ ਦੇਖਿਆ। ਇਹਨਾਂ ਦੇ ਫਾਦਰ ਦੇ ਕੋਲ ਵਰਿੰਦਰ ਘੁੰਮਣ ਹੋਣਾਂ ਨੇ ਬਹੁਤ ਸਮਾਂ ਜਿਹੜੀ ਆ ਉਹ ਕੋਚਿੰਗ ਲਈ ਉਹਨਾਂ ਦੇ ਸਟੂਡੈਂਟ ਰਹੇ ਨੇ। ਤਾਂ ਸਾਰੀ ਗੱਲਬਾਤ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਡਾਕਟਰ ਸਾਹਿਬ, ਧੰਨਵਾਦ, ਪਹਿਲਾਂ ਤਾਂ ਤੁਸੀਂ ਸਮਾਂ ਦਿੱਤਾ। ਬਹੁਤ ਮੰਦਭਾਗੀ ਇਹ ਖਬਰ ਜਿਹੜੀ ਕੱਲ੍ਹ ਸਾਹਮਣੇ ਆਈ, ਪਰ ਬੜੇ ਸਾਰੇ ਸਵਾਲ ਵੀ ਜਿਹੜੇ ਪਿੱਛੇ ਰਹਿ ਗਏ। ਲੋਕ ਜਾਣਨਾ ਚਾਹੁੰਦੇ ਨੇ ਕਿ ਏਡੇ ਸਰੀਰ ਵਾਲਾ ਬੰਦਾ ਵਰਿੰਦਰ ਘੁੰਮਣ, ਇੰਨੀ ਫਿਟਨੈਸ ਔਰ ਛੋਟੀ ਜਿਹੀ ਇੰਜਰੀ ਦਾ ਆਪਰੇਸ਼ਨ ਕਰਾਉਣ ਗਿਆ ਬੰਦਾ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਚਲਾ ਗਿਆ, ਕੀ ਕਾਰਨ ਮੰਨਦੇ ਹੋ ਤੁਸੀਂ?
ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲੇ ਤਾਂ ਜੀ ਘੁੰਮਣ ਭਾਜੀ ਸਾਡੇ ਵਿੱਚ ਨਹੀਂ ਰਹੇ। ਸਭ ਤੋਂ ਵੱਡੀ ਚੀਜ਼ ਹੈ ਕਿ ਜੀ ਜਿਹੜੇ ਚੀਜ਼ ਅਸੀਂ ਇਸ ਚੀਜ਼ ਤੋਂ ਨਿਕਲ ਰਹੇ ਹਾਂ, ਇਹਦਾ ਕਦੀ ਵੀ ਭੁਗਤਾਨ ਨਹੀਂ ਹੋਣਾ।
ਹੂੰ।
ਇਹ he is a one of the legends in not only body building industry, but ਸਾਡੇ ਹਿੰਦੁਸਤਾਨ ਦੇ ਇੱਕ ਲੈਜੈਂਡ ਸੀਗੇ, ਵਰਲਡ ਦੇ ਇੱਕ ਲੈਜੈਂਡ ਸੀਗੇ, ਜਿਹੜੇ ਕਹਿੰਦੇ ਕਹਾਉਂਦੇ ਨਾਂ ਸੀਗੇ, pure vegetarian body builder only in the world ਸੀਗੇ। Plus he was He Man of India. As ਤੁਹਾਨੂੰ ਕੀ ਦੱਸਾਂ ਕਿ ਮੈਂ ਪਿਛਲੇ ਵੀਹ ਸਾਲਾਂ ਤੋਂ ਉਹਨੂੰ ਜਾਣਦਾ। ਮੇਰੇ ਫਾਦਰ ਉਹਨਾਂ ਦੇ ਕੋਚ ਰਹੇ ਰਹੇ ਸੀਗੇ। ਮੇਰੇ ਫਾਦਰ ਵੀ ਹੁਣ ਨਹੀਂ ਇਸ ਦੁਨੀਆ 'ਚ ਰਹੇ, ਦਸ ਸਾਲ ਹੋ ਚੁੱਕੇ ਨੇ। ਬਟ ਮੈਂ ਤੁਹਾਨੂੰ ਦੱਸਾਂ ਕਿ ਇੱਕ ਬਹੁਤ ਅੱਛੇ ਇਨਸਾਨ ਸੀਗੇ ਘੁੰਮਣ ਭਾਜੀ।
ਜੀ।
ਰੀਸੈਂਟਲੀ ਉਹਨਾਂ ਦੀ ਬੇਟੀ ਦੀ ਬੀ ਡੀ ਐਸ ਐਡਮਿਸ਼ਨ ਹੋਈ ਤੇ ਅਸੀਂ ਆਪਸ 'ਚ ਗੱਲ ਕੀਤੀ ਇਸ ਬਾਰੇ 'ਚ।
ਹੂੰ
ਬਟ ਲੋਕ ਇਹ ਦੇਖਦੇ ਨੇ ਕਿ ਉਹ ਇਹ ਨਹੀਂ ਦੇਖਦੇ ਲੋਕ ਕਿ ਉਹ ਕਿੰਨੇ ਸਾਲ ਉਹਨੇ ਇਸ ਲਾਈਨ 'ਚ ਲਗਾਏ, ਬਾਡੀ ਬਿਲਡਿੰਗ 'ਚ।
ਹੂੰ
ਪਿਛਲੇ ਪੱਚੀ ਸਾਲ ਤੋਂ ਮਿਹਨਤ ਕਰਦੇ ਆਏ ਨੇ।
ਹਾਂ।
ਜਿਹੜੀ ਉਹਨਾਂ ਦੀ ਮਿਹਨਤ ਇੱਕ ਦਿਨ ਦੀ ਨਹੀਂ ਸੀਗੀ, ਇੱਕ ਸਾਲ ਦੀ ਨਹੀਂ ਸੀਗੀ, ਪੰਜ ਸਾਲ ਦੀ ਨਹੀਂ ਸੀਗੀ, ਵੀਹ ਪੱਚੀ ਸਾਲ ਤੋਂ ਅਗਰ ਉਹ ਮਿਹਨਤ ਕਰਦੇ ਸੀਗੇ, ਆਪਣੀ ਬਾਡੀ ਨੂੰ ਉਸ ਚੀਜ਼ 'ਚ ਮੇਨਟੇਨ ਕਰਕੇ ਰੱਖਿਆ।
ਹੂੰ
ਉਹ ਇੰਨਾ ਵੱਡਾ ਸਟਰਕਚਰ ਬਣਾਉਣਾ, ਛੇ ਫੁੱਟ ਤਿੰਨ ਇੰਚ ਦੀ ਹਾਈਟ ਦੇ ਵਿੱਚ ਲੈ ਕੇ ਇੱਕ ਸੌ ਪੱਚੀ ਤੀਹ ਕਿਲੋ ਭਾਰ ਰੱਖਣਾ, ਮੇਨਟੇਨ ਰੱਖਣਾ ਆਪਣੇ ਆਪ ਨੂੰ, ਰੋਜ਼ ਵਰਕਆਊਟ ਕਰਨਾ, it is not easy.
ਹਾਂ। ਹੂੰ ਹੂੰ ਬਿਲਕੁਲ।
ਉਸ ਹਿਸਾਬ ਨਾਲ ਡਾਈਟ ਖਾਣਾ ਔਰ ਉਸ ਹਿਸਾਬ ਨਾਲ ਪ੍ਰੋਟੀਨ ਲੈਣਾ।
ਹੂੰ
ਪ੍ਰੋਟੀਨ ਕਿਉਂ ਲੈਣਾ? ਕਿਉਂ ਉਸ ਮਸਲ ਨੂੰ ਮੇਨਟੇਨ ਕਰਨ ਲਈ ਤੁਹਾਨੂੰ ਪ੍ਰੋਟੀਨ ਚਾਹੀਦੀ ਹੋਏਗੀ, ਇਸ ਕਰਕੇ ਉਹ ਪ੍ਰੋਟੀਨ ਲੈਂਦੇ ਹੋਣਗੇ।
ਹੂੰ ਹੂੰ
ਪ੍ਰੋਟੀਨ ਆਪਣੀ ਡਾਈਟ 'ਚੋਂ ਜਿਹੜੀ ਨਹੀਂ ਮਿਲਦੀ ਹੋਊਗੀ ਤਾਂ ਉਹ ਸਪਲੀਮੈਂਟ ਕਰਦੇ ਹੋਣਗੇ। ਜ਼ਰੂਰੀ ਨਹੀਂ ਉਹ ਸਪਲੀਮੈਂਟ ਕਰਦੇ ਹੋਣਗੇ, ਕੀ ਪਤਾ ਉਹ ਇੰਨਾ ਪਨੀਰ ਖਾ ਲੈਂਦੇ ਹੋਣ ਜਾਂ ਇੰਨਾ ਦਹੀਂ ਲੈ ਲੈਂਦੇ ਹੋਣ ਕਿ ਉਹਨੂੰ ਸਪਲੀਮੈਂਟ ਕਰਨ ਦੀ ਲੋੜ ਨਾ ਪੈਂਦੀ ਹੋਵੇ।
ਜੀ। ਹਾਂ। ਹੂੰ ਹੂੰ
ਸੋ ਮੈਂ ਉਹਨਾਂ ਦੀ ਡਾਈਟ ਬਾਰੇ ਨਹੀਂ ਗੱਲ ਕਰਾਂਗਾ, ਬਟ ਮੈਂ ਉਹਨਾਂ ਦੀ ਮਿਹਨਤ ਬਾਰੇ ਗੱਲ ਕਰਾਂਗਾ ਜਿਹੜੇ ਉਹਨੇ ਪੱਚੀ ਸਾਲ ਆਪਣੀ ਬਾਡੀ ਨੂੰ ਦਿੱਤੇ, ਮਿਹਨਤ ਕੀਤੀ। ਇਹ ਤਾਂ ਉਦੋਂ ਦੇ ਸੁਪਰਸਟਾਰ ਨੇ ਜਦੋਂ ਇਹ ਸੋਸ਼ਲ ਮੀਡੀਆ ਐਪਸ ਨਹੀਂ ਹੁੰਦੀਆਂ ਸੀਗੀਆਂ।
ਹੂੰ ਹਾਂ।
ਇਹ ਉਦੋਂ ਦੇ ਸੁਪਰਸਟਾਰ ਨੇ ਜਦੋਂ ਇਹ WhatsApp, Instagram ਨਹੀਂ ਹੁੰਦਾ ਸੀਗਾ।
ਹੂੰ ਜੀ।
ਇਹ ਉਦੋਂ ਦੇ ਸੁਪਰਸਟਾਰ ਨੇ ਜਦੋਂ ਲੋਕੀ ਉਹਨਾਂ ਨੂੰ ਅਖਬਾਰਾਂ 'ਚ ਦੇਖਦੇ ਸੀ, ਪੋਸਟਰਾਂ 'ਚ ਦੇਖਦੇ ਸੀਗੇ।
ਹੂੰ ਹੂੰ ਮੈਂ ਇਹ ਸਵਾਲ ਤੁਹਾਨੂੰ ਪਹਿਲਾਂ ਇਸ ਕਰਕੇ ਕੀਤਾ ਕਿਉਂਕਿ ਜਿਹੜੇ ਬੋਡੀ ਬਿਲਡਰ ਨੇ ਉਹ ਬੜਾ ਇਹ ਉਹਨਾਂ ਦੇ ਵੱਲੋਂ ਵੀ ਸਵਾਲ ਕੀਤਾ ਗਿਆ ਕਿ ਜਿਹੜੇ ਪ੍ਰੋਡਕਟ ਨੇ ਇਹਨਾਂ ਦੇ ਨਾਲ ਕੁਝ ਨਹੀਂ ਹੁੰਦਾ।
ਉਦੋਂ ਦੇ ਸੁਪਰਸਟਾਰ ਸੀ ਘੁੰਮਣ ਭਾਜੀ।
ਜਿਹੜੇ ਲੋਕ ਸਵਾਲ ਖੜੇ ਕਰਦੇ ਨੇ ਕਿ ਇਹ ਮੌਤ ਦਾ ਕਾਰਨ ਨਹੀਂ ਹੋ ਸਕਦੇ। ਮੈਡੀਕਲ ਲਾਈਨ ਵਾਲਾ ਬੰਦਾ ਇਹ ਕਹਿੰਦਾ ਕਿ ਕੋਈ ਕਿਸੇ ਦਾ ਵੀ ਜੀਅ ਨਹੀਂ ਕਰਦਾ ਕਿ ਕਿਸੇ ਦੀ ਕੋਈ ਜਾਨ ਲੈ ਲੇ।
ਬਿਲਕੁਲ।
ਤੁਸੀਂ ਦੋਨਾਂ ਲਾਈਨ ਦੇ ਨਾਲ ਜਿਹੜਾ ਉਹ ਸੰਬੰਧ ਰੱਖਦੇ ਹੋ, ਮੈਂ ਇਸ ਕਰਕੇ ਤੁਹਾਡੇ ਤੋਂ ਕਮੈਂਟ ਲੈਣਾ ਚਾਹੁੰਦਾ ਕਿ ਕੀ ਕਾਰਨ ਤੁਹਾਨੂੰ ਲੱਗਦਾ ਇਹਦਾ?
ਦੇਖੋ, ਪਹਿਲੇ ਤਾਂ ਮੈਂ ਮੈਡੀਕਲ ਲਾਈਨ ਬਾਰੇ ਤੁਸੀਂ ਅਗਰ ਗੱਲ ਕਰਨਾ ਚਾਹੁੰਦੇ ਹੋ ਤਾਂ ਮੈਂ ਮੈਡੀਕਲ ਲਾਈਨ ਬਾਰੇ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਕਰਨਾ ਚਾਹੁੰਦਾ।
ਹੂੰ
ਕੋਈ ਵੀ ਇੰਸਟੀਚਿਊਟ ਜਾਂ ਡਾਕਟਰ ਜਾਂ ਹਸਪੀਟਲ ਪੇਸ਼ੈਂਟ ਦੀ ਕੇਅਰ ਬਾਰੇ ਕਦੀ ਵੀ ਘੱਟ ਨਹੀਂ ਹੁੰਦਾ, ਹਮੇਸ਼ਾ ਹੰਡਰਡ ਪਰਸੈਂਟ ਦਿੰਦਾ।
ਹੂੰ ਹੂੰ ਹੂੰ
ਨੈਗਲੀਜੈਂਸ ਅਲੱਗ ਚੀਜ਼ ਹੁੰਦੀ ਹੈ ਤੇ ਕੰਪਲਿਕੇਸ਼ਨ ਅਲੱਗ ਚੀਜ਼ ਹੁੰਦੀ ਹੈ।
ਹੂੰ
ਤੇ ਕੰਪਲਿਕੇਸ਼ਨ ਸਾਡੀ ਬੁੱਕਸ ਵੀ ਕਹਿੰਦੀ ਹੈ ਕਿ ਜ਼ੀਰੋ ਪੁਆਇੰਟ ਇੱਕ ਇੱਕ ਪਰਸੈਂਟ ਹੋ ਸਕਦੀ ਹੈ।
ਹੂੰ
ਮੈਂ ਨਹੀਂ ਕਹਿੰਦਾ ਕੀ ਹੋਇਆ ਹੋਏਗਾ ਕਿਸੇ ਨੂੰ, ਕੁਝ ਨਹੀਂ, ਬਟ ਰੱਬ ਨੇ ਜੋ ਜਿੰਨੇ ਸਾਥ ਦਿੱਤੇ ਉਹਨੇ ਜ਼ਰੂਰ ਭਾਜੀ ਨੇ ਹੀਰੋ ਬਣ ਕੇ ਜਿੱਤੇ, ਮੇਰੇ ਵੱਲੋਂ ਤਾਂ ਇਹ ਮੈਂ ਕਹਿਣਾ।
ਹੂੰ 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 ਹੂੰ
ਦੂਸਰਾ ਕਹਿਣਾ ਕਿ ਜਿਹੜੇ ਸਪਲੀਮੈਂਟਸ ਹੈਗੇ ਨੇ, ਸਪਲੀਮੈਂਟ ਦਾ ਮਤਲਬ ਹੀ ਇਹ ਹੈ ਜੀ, ਸਪਲੀਮੈਂਟ ਦਾ ਮਤਲਬ ਕੀ ਹੈ?
ਜੀ। ਹੂੰ
ਜਿਹੜੀ ਚੀਜ਼ ਤੁਹਾਨੂੰ ਖਾਣੇ ਨਹੀਂ ਦੇ ਸਕਦੀ ਉਹ ਤੁਸੀਂ ਸਪਲੀਮੈਂਟ ਕਰ ਲਓ।
ਹੂੰ
ਅਗਰ ਪ੍ਰੋਟੀਨ ਦੇ ਡੱਬੇ ਤੇ ਲਿਖਿਆ ਹੋਇਆ ਕਿ ਤੁਸੀਂ ਪੱਚੀ ਗ੍ਰਾਮ ਪ੍ਰੋਟੀਨ ਲੈਣਾ ਹੈ ਇੱਕ ਚੌਵੀ ਘੰਟੇ 'ਚ, ਤੁਸੀਂ ਉਹਨੂੰ ਪੰਜਾਹ ਗ੍ਰਾਮ ਲੈਣ ਲੱਗ ਪਓਗੇ ਤੇ ਡੱਬਾ ਗਲਤ ਨਹੀਂ ਹੈਗਾ, ਤੁਸੀਂ ਤੁਹਾਡੀ ਗਲਤੀ ਹੈ ਕਿ ਤੁਸੀਂ ਸ਼ਾਰਟਕਟ ਅਪਣਾ ਰਹੇ ਹੋ।
ਹਾਂ। ਹੂੰ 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 ਹੂੰ।
ਤਾਂ ਬਾਡੀ ਬਿਲਡਿੰਗ ਲਾਈਨ 'ਚ ਕੋਈ ਸ਼ਾਰਟਕਟ ਨਹੀਂ ਹੈ।
ਹੂੰ।
ਮਿਹਨਤ ਕਰਨੀ ਪੈਣੀ ਹੈ, ਟਾਈਮ ਦੇਣਾ ਪੈਣਾ ਆਪਣੀ ਬਾਡੀ ਨੂੰ, ਤਾਂ ਬਾਡੀ ਬਣੇਗੀ।
ਹੂੰ। ਹੂੰ। ਹੂੰ।
ਬਾਡੀ ਦਾ ਮਤਲਬ, ਮਿਹਨਤ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਚੌਵੀ ਘੰਟੇ ਜਿਮ ਕਰੋ।
ਹਾਂ।
ਮਿਹਨਤ ਦਾ ਮਤਲਬ ਇਹ ਅਗਰ ਦੋ ਘੰਟੇ ਜਿਮ ਕਰਦੇ ਹੋ ਤਾਂ ਬਾਈ ਘੰਟੇ ਤੁਹਾਨੂੰ ਆਰਾਮ ਕਰਨਾ ਪੈਣਾ ਤਾਂ ਕਿ ਬਾਡੀ ਰਿਕਵਰ ਕਰੇ, ਤਾਂ ਕਿ ਬਾਡੀ 'ਚ ਇੰਜਰੀ ਨਾ ਹੋਵੇ।
ਹੂੰ। ਇਹ ਵੀ ਸਵਾਲ ਹੁੰਦਾ ਕਿ ਏਡੀ ਬੋਡੀ ਬਣਾਉਣ ਦੇ ਲਈ, ਬੜੇ ਸਾਰੇ ਲੋਕ ਗੱਲ ਕਰਦੇ ਨੇ ਕਿ ਏਡੀ ਬੋਡੀ ਬਣਾਉਣ ਦੇ ਲਈ ਔਰ ਮੇਨਟੇਨ ਰੱਖਣ ਦੇ ਲਈ ਬਹੁਤ ਸਾਰੀਆਂ ਅਨਨੈਚੁਰਲ ਚੀਜ਼ਾਂ ਜਿਹੜੀਆਂ ਨੇ ਉਹ ਲੈਣੀਆਂ ਪੈਂਦੀਆਂ ਨੇ।
ਬਿਲਕੁਲ ਮੈਂ ਸਮਝਦਾ ਜੀ, ਬਟ ਉਸ ਚੀਜ਼ 'ਤੇ ਵੀ ਤੁਸੀਂ ਚੀਜ਼ ਕੋ ਨੋਟ ਕਰੋ ਕਿ ਉਹਨਾਂ ਨੂੰ ਲੈਣੀ ਪੈਂਦੀ ਹੈ ਜਿਹੜੇ ਬਾਡੀ ਬਿਲਡਰ ਸਟੇਜ 'ਚ ਜਾਂਦੇ ਨੇ ਜਾਂ ਪ੍ਰੋਫੈਸ਼ਨਲੀ ਖੇਡਦੇ ਨੇ।
ਹਾਂ। ਜੀ। ਜੀ। ਹੂੰ।
ਜਿਹੜਾ ਬੱਚਾ ਜਿਮ ਕਰਦਾ ਆਪਣੀ ਸਿਹਤ ਲਈ ਕਰਦਾ ਹੈ, ਆਪਣੇ ਮਸਲ ਬਣਾਉਣ ਲਈ ਕਰਦਾ, ਜਿਹਨੂੰ ਸ਼ੌਂਕ ਹੈ ਕਿ ਮੈਂ ਮਸਲ ਬਣਾਵਾਂ, ਵਧੀਆ ਮੇਰੀ ਚੈਸਟ ਲੱਗੇ, ਵਧੀਆ ਮੇਰੇ ਡੋਲਾ ਲੱਗੇ, ਵਧੀਆ ਮੈਨੂੰ ਕੱਪੜੇ ਪਾਏ ਲੱਗਣ, ਉਹਨੂੰ ਸਟੀਰੋਇਡ ਦੀ ਕੀ ਲੋੜ?
ਹੂੰ। ਹੂੰ। ਹਾਂ। ਹਾਂ।
ਉਹਨੂੰ ਤਾਂ ਕਿ ਮਿਹਨਤ ਦੀ ਲੋੜ ਹੈ ਇਕੱਲੀ। ਉਹ ਮਿਹਨਤ ਕਰੇ, ਆਪਣੇ weight ਦੇ ਹਿਸਾਬ ਨਾਲ ਡਾਈਟ ਖਾਏ, ਆਪਣੇ weight ਦੇ ਹਿਸਾਬ ਨਾਲ ਪ੍ਰੋਟੀਨ ਖਾਏ ਤੇ ਆਪਣੀ ਉਸ ਹਿਸਾਬ ਨਾਲ ਆਪਣੀ ਮਿਹਨਤ ਕਰੇ।
ਹੂੰ। ਹੂੰ। ਹੂੰ।
ਅਗਰ ਉਹਨੂੰ ਸ਼ਾਰਟਕਟ ਕਰਨਾ ਹੈ ਤਾਂ ਨੁਕਸਾਨ ਤਾਂ ਉਹਨੂੰ ਹੀ ਹੋਊਗਾ।
ਹੂੰ। ਹੂੰ।
ਉਹਦਾ ਕੋਚ ਨਹੀਂ ਕਹਿੰਦਾ ਉਹਨੂੰ ਸ਼ਾਰਟਕਟ ਮਾਰਨ ਲਈ, ਉਹਦਾ ਕੋਚ ਨਹੀਂ ਕਹਿੰਦਾ ਉਹਨੂੰ ਸਟੀਰੋਇਡ ਦੇਣ ਲਈ।
ਹੂੰ। ਹਾਂ।
ਉਹਦਾ ਕੋਚ ਇਹ ਕਹਿੰਦਾ ਤੂੰ ਇਹ ਤੇਰਾ ਸ਼ਡਿਊਲ ਹੈ, ਹਫਤੇ 'ਤੇ ਤੂੰ ਪੰਜ ਦਿਨ ਆਉਣਾ, ਦੋ ਦਿਨ ਤੂੰ ਛੁੱਟੀ ਕਰਨੀ ਹੈ, ਛੁੱਟੀ ਮੀਨਸ ਆਰਾਮ ਕਰਨਾ, ਤੇ ਡਾਈਟ ਤੇਰੀ ਪ੍ਰੋਪਰ ਪੰਜ ਮੀਲ ਅ ਡੇ ਹੋਣੀ ਚਾਹੀਦੀ ਹੈ।
ਹੂੰ। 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 ਜੀ। ਹੂੰ।
ਇਹ ਹੁੰਦੀ ਹੈ ਬਾਡੀ ਬਿਲਡਿੰਗ।
ਬੋਡੀ ਬਿਲਡਿੰਗ ਦੇ ਵਿੱਚ ਵੀ ਪਹਿਲਾਂ ਵੀ ਮੈਨੂੰ ਲੱਗਦਾ ਕਿ ਕਈ ਵਾਰੀ ਇਦਾਂ ਦੇ ਕੇਸ ਸਾਹਮਣੇ ਆ ਗਏ ਨੇ, ਹਨਾ, ਕਾਰਡੀਅਕ ਅਰੈਸਟ ਜਿਹੜਾ ਹੋਇਆ।
ਬਿਲਕੁਲ ਹੈ ਜੀ, ਬਿਲਕੁਲ ਹੈ।
ਹੂੰ।
ਮੈਂ ਕਹਿੰਦਾ ਕਿ ਕਾਰਡੀਅਕ ਅਰੈਸਟ ਬਾਡੀ ਬਿਲਡਿੰਗ ਦਾ ਸਭ ਤੋਂ ਵੱਡਾ ਕਾਰਨ ਓਵਰ ਟ੍ਰੇਨਿੰਗ ਹੈ।
ਅੱਛਾ।
ਤੁਸੀਂ ਓਵਰ ਟ੍ਰੇਨਿੰਗ ਕਰ ਰਹੇ ਹੋ, ਇੰਨਾ ਓਵਰ ਟ੍ਰੇਨ ਹੋ ਰਹੇ ਹੋ ਕਿ ਆਫਟਰ ਆਲ ਇੱਕ ਹਾਰਟ ਵੀ ਤਾਂ ਤੁਹਾਡਾ ਮਸਲ ਪੰਪ ਕਰ ਰਿਹਾ ਹੈ।
ਹੂੰ। ਹੂੰ।
Heart is also like a muscle pumping machine.
ਹੂੰ।
ਅਗਰ ਉਹ ਓਵਰ ਟ੍ਰੇਨ ਹੋ ਹੀ ਜਾ ਰਿਹਾ ਔਰ ਰੈਸਟ 'ਚ ਨਹੀਂ ਆ ਰਿਹਾ ਹੈ, ਤਾਂ ਆਟੋਮੈਟਿਕਲੀ ਤੁਹਾਨੂੰ ਉਹ 'ਚ ਵੀ ਦਿੱਕਤ ਆਈ ਸਕਦੀ ਹੈ।
ਜੀ। ਇਹ ਵੀ ਕਾਰਨ ਬਣਦਾ ਕਿ ਹਾਰਟ ਵੀਕ ਹੋ ਜਾਂਦਾ ਇਹਦੇ ਨਾਲ?
ਦੇਖੋ, ਹਾਰਟ ਜਿਹੜੀ ਚੀਜ਼ ਆਟੋਮੈਟਿਕਲੀ ਅਗਰ ਹਾਰਟ ਸਾਡੀ ਪੰਪਿੰਗ ਕਰਦਾ ਸੱਤਰ ਤੋਂ ਅੱਸੀ ਬੀਟਸ ਪਰ ਮਿੰਟ ਦੇ ਹਿਸਾਬ ਨਾਲ, ਔਰ ਕੰਟੀਨਿਊਸਲੀ ਡੇਢ ਸੌ ਬੀਟਸ ਪਰ ਮਿੰਟ ਦੇ ਨਾਲ ਪੰਪਿੰਗ ਕਰੀ ਜਾਏ ਕਰੀ ਜਾਏ, ਤੁਸੀਂ ਕੋਈ ਨਾ ਕੋਈ ਸਬਸਟੈਂਸ ਉਹਨੂੰ ਦੇ ਰਹੇ ਹੋ, ਜਾਂ ਭਾਰ ਘਟਾਉਣ ਦਾ ਦੇ ਰਹੇ ਹੋ ਜਾਂ ਮੈਟਾਬੋਲਿਜ਼ਮ ਵਧਾਉਣ ਦਾ ਦੇ ਰਹੇ ਹੋ, ਉਹ ਪੰਪਿੰਗ ਉਹਦੀ ਟੈਕੀਕਾਰਡੀਆ ਹੋ ਗਿਆ, ਹਾਰਟ ਬੀਟ ਤੇਜ਼ ਹੋ ਗਈ ਔਰ ਕੰਟੀਨਿਊਸਲੀ ਤੇਜ਼ ਹੈ, ਉਹ ਤਾਂ ਕਿਤੇ ਨਾ ਕਿਤੇ ਤਾਂ ਵੈਲਵ ਵੀਕ ਹੋਣਗੇ, ਕਿਤੇ ਨਾ ਕਿਤੇ ਉਹਦੀ ਵਾਲਵ ਖਰਾਬ ਵਾਲ ਖਰਾਬ ਹੋਏਗੀ ਹੋਏਗੀ, ਤਾਂ ਕਾਰਨ ਬਣ ਸਕਦਾ।
ਹਾਂ। ਹੂੰ। ਹੂੰ। ਹਾਂ। ਜੀ। ਹਾਂ। ਹਾਂ। ਹੂੰ। ਹੂੰ।
ਬਟ ਜੋ ਨਾਰਮਲ ਪ੍ਰੈਕਟਿਸ ਕਰ ਰਿਹਾ, ਜਿਹੜੀ ਨਾਰਮਲ ਮਿਹਨਤ ਕਰ ਰਿਹਾ, ਜਿਹੜਾ ਰੈਸਟ ਦੇ ਰਿਹਾ ਬਾਡੀ ਨੂੰ, ਉਹ 'ਚ ਇਹ ਕਾਰਨ ਕਦੀ ਨਹੀਂ ਬਣੇਗਾ।
ਜੀ। ਹੂੰ। ਹੂੰ। ਜਿਵੇਂ ਵਰਿੰਦਰ ਘੁੰਮਣ ਹੋਣਾ ਦੀ ਬੋਡੀ ਦੀ ਤਸਵੀਰ ਬਾਹਰ ਆਈ ਤਾਂ ਉਹਨਾਂ ਦੀ ਤਸਵੀਰ ਦੇਖ ਕੇ ਵੀ ਬੜੇ ਸਾਰੇ ਲੋਕ ਹੈਰਾਨ ਹੋਏ ਕਿ ਜਿਵੇਂ ਕਾਰਡੀਅਕ ਅਰੈਸਟ ਕਹਿੰਦੇ ਕਿ ਹੋਇਆ, ਜਿਵੇਂ ਬੋਡੀ ਨੀਲੀ ਪੈ ਗਈ, ਕਹਿੰਦੇ ਕਿ ਉਹਦਾ ਕਲਰ ਚੇਂਜ ਹੋ ਗਿਆ ਬਹੁਤ ਜ਼ਿਆਦਾ, ਇਹਦਾ ਕਾਰਨ ਕੀ ਮੰਨਦੇ ਤੁਸੀਂ?
ਦੇਖੋ, ਇਹਦੇ ਤੇ ਮਲਟੀਪਲ ਕਾਰਨ ਨੇ।
ਹੂੰ।
ਆਕਸੀਜਨ ਦੀ ਕਮੀ ਹੋ ਸਕਦੀ ਹੈ ਕਿ ਐਂਡ 'ਚ ਹੋਈ ਹੋਏ ਕਾਰਨ ਹੋ ਸਕਦਾ ਹੈ, ਬਟ ਐਜ਼ it is ਜਿਹੜੇ ਕੰਪਲਿਕੇਸ਼ਨ ਦੇ ਕਈ ਕਾਰਨ ਹੁੰਦੇ ਨੇ ਜਿਹੜੇ ਆਪਾਂ ਮੈਡੀਕਲ ਟਰਮ ਤੇ ਛੱਡਤੇ ਜਾਣ ਤੋਂ ਬੈਟਰ ਹੈ।
ਹੂੰ। ਜੀ। ਹੂੰ। ਹੂੰ। ਤੁਹਾਡੇ ਤਾਂ ਫਾਦਰ ਦੇ ਕੋਲ ਵਰਿੰਦਰ ਘੁੰਮਣ ਟ੍ਰੇਨਿੰਗ ਲੈਂਦੇ ਰਹੇ ਹਨਾ, ਉਹਨਾਂ ਦੇ ਸਟੂਡੈਂਟ ਰਹੇ ਕਾਫੀ ਸਮਾਂ।
ਜੀ ਬਿਲਕੁਲ ਜੀ।
ਗ੍ਰੇਟ ਖਲੀ ਵੀ ਸਟੂਡੈਂਟ ਰਹੇ ਤੁਹਾਡੇ ਫਾਦਰ ਦੇ, ਉਦੋਂ ਰੂਟੀਨ ਕੀ ਹੁੰਦੀ ਸੀਗੀ ਵਰਿੰਦਰ ਘੁੰਮਣ ਹੋਣਾ ਦੀ?
ਬਿਲਕੁਲ ਬਿਲਕੁਲ ਜੀ। ਦੇਖੋ, ਵਰਿੰਦਰ ਘੁੰਮਣ ਭਾਜੀ ਹੋ ਗਏ, ਖਲੀ ਹੋ ਗਿਆ ਤੇ ਨਾਲ ਬਾਕੀ ਜਿੰਨੇ ਵੀ ਅੱਜਕੱਲ੍ਹ ਏਸ਼ੀਅਨ ਚੈਂਪੀਅਨ ਜਾਂ ਮਿਸਟਰ ਵਰਲਡ ਰਹਿ ਚੁੱਕੇ ਨੇ, ਹੀਰਾ ਲਾਲ, ਮਨਜੀਤ ਸਿੰਘ ਤੇ ਹੋਰ ਕਿੰਨੇ ਸਾਰੇ ਬਾਡੀ ਬਿਲਡਰ ਜਿਹੜੇ ਪੰਜਾਬ ਪੁਲਿਸ ਦੀ ਟੀਮ ਸੀ, ਉਹਨਾਂ ਦਾ ਇੱਕੋ ਹੀ ਰੂਟੀਨ ਸੀਗਾ।
ਹੂੰ ਹੂੰ ਹੂੰ
ਫਾਦਰ ਦੀ ਹੁੰਦੀ ਸੀ ਕਿ ਅਗਰ ਸਵੇਰੇ ਟ੍ਰੇਨਿੰਗ ਕਰਨੀ ਹੈ ਤਾਂ ਸ਼ਾਮੀ ਪੂਰੀ ਬਾਡੀ ਰੈਸਟ ਤੇ ਹੁੰਦੀ ਸੀਗੀ।
ਜੀ।
ਹਫਤੇ 'ਚੋਂ ਪੰਜ ਦਿਨ ਤੋਂ ਜ਼ਿਆਦਾ ਟ੍ਰੇਨਿੰਗ ਨਹੀਂ ਕਰਾਉਂਦੇ ਸੀਗੇ।
ਹੂੰ
ਪੰਜ ਦਿਨ ਮੀਨਸ ਕਿ ਦੋ ਦਿਨ ਜਿਹੜੇ ਚੌਵੀ ਘੰਟੇ 'ਚ ਅਠਤਾਲੀ ਘੰਟੇ ਰਹਿ ਗਏ, ਪੂਰੀ ਪੂਰੀ ਬਾਡੀ ਰੈਸਟ ਤੇ ਚੱਲਦੀ ਸੀਗੀ।
ਜੀ। ਅੱਛਾ,
ਤੇ ਉਹ ਉਹਨਾਂ ਦੀ ਸਿਸਟਮ ਹੀ ਚੱਲਦਾ ਸੀਗਾ ਕਿ ਤਾਂ ਕਿ ਤੁਸੀਂ ਜਦੋਂ ਰੈਸਟ ਤੇ ਹੋ ਤੇ ਰੈਸਟ ਮੀਨਸ ਫੁੱਲ ਰੈਸਟ, ਤੇ ਜਿਹੜੀ ਡਾਈਟ ਡਾਈਟ ਹੈ ਤੁਹਾਡੀ six to seven meals a day ਤੁਸੀਂ ਖਾਣੀ ਖਾਣੀ ਹੈ, ਤਾਂ ਕਿ ਬਾਡੀ ਖਾਲੀ ਪੇਟ ਨਹੀਂ ਰਹੇ, ਤਾਂ ਕਿ ਹਰ ਤਿੰਨ ਤਿੰਨ ਘੰਟੇ ਬਾਅਦ ਤੁਸੀਂ ਖਾ ਰਹੇ ਹੋ, ਤੁਹਾਡੀ ਬਾਡੀ ਹਮੇਸ਼ਾ ਆਪਣੇ ਆਪ ਨੂੰ ਨਾ ਖਾਏ, ਤਾਂ ਕਿ ਜਿਹੜਾ ਤੁਸੀਂ ਖਾ ਰਹੇ ਹੋ ਉਹ ਲੱਗਦਾ ਰਹੇ।
ਠੀਕ ਹੈ। ਹੂੰ ਠੀਕ ਹੈ। ਹੂੰ ਹਾਂ। ਹੂੰ ਹੂੰ ਜੀ।
ਇਸ ਕਰਕੇ ਉਹ ਸਾਇੰਸ ਨਹੀਂ ਚੱਲਦਾ ਰਹਿੰਦਾ।
ਹੂੰ
ਇਹ ਸਾਇੰਸ ਹੈ, ਬਾਡੀ ਬਣਾਉਣਾ ਵੀ ਇੱਕ ਸਾਇੰਸ ਹੈ, ਉਸੇ ਬਾਈਪਾਸ ਨਹੀਂ ਕਰ ਸਕਦੇ ਜੀ।
ਤੁਸੀਂ ਤਾਂ ਬਹੁਤ ਹਾਂ, ਤੁਸੀਂ ਤਾਂ ਬਹੁਤ ਨੇੜੇ ਤੋਂ ਦੇਖਿਆ। ਇਹਨਾਂ ਬੋਡੀ ਬਿਲਡਰਾਂ ਦੀ ਖੁਰਾਕ ਕੀ ਹੁੰਦੀ ਜ਼ਿਆਦਾ?
ਸਰ, ਬਾਡੀ ਬਿਲਡਿੰਗ ਦੇਖਾ ਨਾ, ਇੱਕ ਬੈਲੈਂਸ ਡਾਈਟ ਹੈ।
ਜੀ।
ਦੇਖੋ, ਬੈਲੈਂਸ ਡਾਈਟ 'ਚ ਪ੍ਰੋਟੀਨ ਵੀ ਹੈ, ਕਾਰਬੋਹਾਈਡਰੇਟਸ ਵੀ ਹੈ ਤੇ ਫੈਟ ਵੀ ਹੈ।
ਹਾਂ,
ਫੈਟ ਇੱਕ ਮਾਤਰਾ ਬਹੁਤ ਘੱਟ ਹੈ, ਜ਼ਰੂਰ ਬਹੁਤ ਘੱਟ ਹੁੰਦੀ ਹੈ, but we need fat to dissolve ਹੋਣੀ ਹੀ ਚਾਹੀਦੀ ਹੈ।
ਠੀਕ ਹੈ। ਠੀਕ ਹੈ।
ਕਾਰਬੋਹਾਈਡਰੇਟ ਸਾਨੂੰ ਐਨਰਜੀ ਦਿੰਦੇ ਨੇ, ਪ੍ਰੋਟੀਨ ਸਾਡੇ ਮਸਲ ਨੂੰ ਸਟਰੈਂਥ ਕਰਦੇ ਨੇ, ਪਾਵਰ ਬਣਾਉਂਦੇ ਨੇ, ਵੱਡੇ ਹੁੰਦੇ ਨੇ।
ਹੂੰ ਹੂੰ
ਸੋ ਇਹ ਬੈਲੈਂਸ ਡਾਈਟ ਉਹ ਲੈਂਦੇ ਆਏ ਨੇ। ਉਹ 'ਚ ਸਪਲੀਮੈਂਟਸ ਵੀ ਹੁੰਦੇ ਸੀਗੇ।
ਠੀਕ ਹੈ।
ਸਪਲੀਮੈਂਟਸ ਜਿਹੜੀ ਪ੍ਰੋਟੀਨ ਅਸੀਂ ਖਾਣੇ ਨਾਲ ਨਹੀਂ ਪੂਰਾ ਕਰ ਪਾਉਂਦੇ ਸੀ, ਉਹ ਸਪਲੀਮੈਂਟ ਕਰ ਲੈਂਦੇ ਸੀ, ਜਿਸ 'ਚ whey protein isolate, whey protein concentrate ਆਉਂਦਾ।
ਹੂੰ ਹੂੰ ਜਿਹੜੀਆਂ ਇਹ ਚੀਜ਼ਾਂ ਨੇ, ਇਹ ਸਰੀਰ ਦਾ ਨੁਕਸਾਨ ਨਹੀਂ ਕਰਦੀਆਂ?
ਦੇਖੋ, ਕੋਈ ਵੀ ਚੀਜ਼ ਇੱਕ ਸੈਟ ਡਾਈਟ ਦੇ ਹਿਸਾਬ ਨਾਲ ਖਾਧੀ ਗਈ ਹੋਏ, ਉਹ ਨੁਕਸਾਨ ਨਹੀਂ ਕਰਦੀਆਂ।
ਜੀ।
ਯੂਜ਼ਲੀ ਇੱਕ ਨਾਰਮਲ ਆਦਮੀ ਜਿਹੜਾ ਹੈਗਾ, ਅਗਰ ਅੱਸੀ ਕਿਲੋ ਦਾ, ਅੱਸੀ ਗ੍ਰਾਮ ਪ੍ਰੋਟੀਨ ਸਾਡੀ ਬੁੱਕਸ, ਸਾਡੀ ਗਵਰਨਮੈਂਟ ਰਿਕਮੈਂਡ ਕਰਦੀ ਹੈ, because ਅਸੀਂ ਪ੍ਰੋਟੀਨ ਡੈਫੀਸ਼ੀਐਂਟ ਕੰਟਰੀ ਹੈ, ਸਾਨੂੰ ਕਹਿੰਦੀ ਹੈ ਕਿ ਇੰਨਾ ਗ੍ਰਾਮ ਪ੍ਰੋਟੀਨ ਰੋਜ਼ ਦਾ ਖਾਓ ਤਾਂ ਕਿ ਤੁਹਾਡੀ ਮਸਲ ਵੇਸਟਿੰਗ, ਮਸਲ ਬਰਕਰਾਰ ਰਹੇ।
ਹੂੰ ਹਾਂ। ਹੂੰ ਜਦੋਂ ਇਹ ਕੰਪੀਟੀਸ਼ਨ ਹੁੰਦੇ ਨੇ, ਤੁਸੀਂ ਵੀ ਬਹੁਤ ਜਗ੍ਹਾ ਤੇ ਜੱਜ ਰਹੇ ਹਨਾ, ਤੁਸੀਂ ਦੇਖੇ ਪ੍ਰੋਫੈਸ਼ਨਲ ਐਥਲੀਟ ਕਿ ਵਾਕਈ ਅਨਨੈਚੁਰਲ ਚੀਜ਼ਾਂ ਲੈਣੀਆਂ ਪੈਂਦੀਆਂ ਹੁਣ ਜਿਨ੍ਹਾਂ ਨੂੰ?
ਜੀ ਬਿਲਕੁਲ ਜੀ। ਦੇਖੋ, ਇੱਕ ਲੈਵਲ, ਸਰਟਨ ਲੈਵਲ ਤੇ ਆ ਕੇ, ਜੇ ਪ੍ਰੋਫੈਸ਼ਨਲ ਲੈਵਲ ਤੇ ਆ ਕੇ ਜ਼ਰੂਰ ਐਥਲੀਟਸ ਜਿਹੜੇ ਹੈਗੇ ਨੇ ਸਸਟੇਨ ਕਰਦੇ ਨੇ ਸਟੀਰੋਇਡ ਸਾਈਕਲਸ ਤੇ, ਜਿਹੜੇ ਸਾਲ 'ਚ ਦੋ ਮਹੀਨੇ ਕਰਦੇ ਨੇ, ਜ਼ਰੂਰ ਕਰਦੇ ਨੇ, ਮੈਂ ਇਸ ਤੋਂ ਡਿਨਾਈ ਨਹੀਂ ਕਰਦਾ।
ਜੀ। ਹੂੰ ਠੀਕ ਹੈ। ਜੀ।
But end of the day ਉਸ ਐਥਲੀਟ ਦੇ ਸਟੇਜ ਪਹੁੰਚਣ ਦੇ ਲੈਵਲ ਤੇ ਤੁਹਾਨੂੰ ਪਹੁੰਚਣਾ ਤਾਂ ਪਏਗਾ ਨਾ।
ਹਾਂ।
ਉਹ ਸ਼ਾਰਟਕਟ ਨਹੀਂ ਕਰਕੇ ਪਹੁੰਚਦੇ। ਤੁਸੀਂ ਨੋਟ ਕਦੀ ਨਹੀਂ ਕਰਦੇ ਕਿ ਉਹ ਐਥਲੀਟ ਨੇ ਦਸ ਸਾਲ ਲਗਾਏ ਸੀ ਕਿ ਉਸ ਸਟੇਜ ਤੇ ਪਹੁੰਚਣ ਲਈ, ਇੱਕ ਨੈਸ਼ਨਲ ਚੈਂਪੀਅਨ ਬਣਨ ਲਈ ਉਸ ਐਥਲੀਟ ਨੇ ਦਸ ਸਾਲ ਲਗਾਏ ਸੀਗੇ।
ਹੂੰ ਠੀਕ ਹੈ।
ਉਹ ਤੋਂ ਪਹਿਲੇ, ਦਸ ਸਾਲ ਤੋਂ ਪਹਿਲੇ ਅੱਠ ਸਾਲ ਉਹਨੇ ਨੈਚੁਰਲ ਟ੍ਰੇਨਿੰਗ ਕੀਤੀ ਹੈ।
ਹੂੰ ਠੀਕ ਹੈ।
ਇਸ ਚੀਜ਼ ਨੂੰ ਕੋਈ ਨਹੀਂ ਮੈਨੇ ਕਰਦਾ।
ਹਾਂ।
ਹਰ ਬੰਦਾ ਕਹਿੰਦਾ ਹੈ ਕਿ ਮੈਂ ਇਹਨੇ ਸ਼ਾਰਟਕਟ ਕੀਤਾ ਹੋਏਗਾ, ਬਟ ਇਹ ਨਹੀਂ ਕੋਈ ਪੁੱਛਦਾ ਕਿ ਯਾਰ, ਮੈਂ ਅੱਜ ਦੋ ਹਜ਼ਾਰ ਪੱਚੀ ਚ ਮਿਸਟਰ ਇੰਡੀਆ ਬਣਿਆ ਤਾਂ ਮੈਂ ਦੋ ਹਜ਼ਾਰ ਵੀਹ ਦੋ ਹਜ਼ਾਰ ਦਸ ਚ ਬਾਡੀ ਬਿਲਡਿੰਗ ਸ਼ੁਰੂ ਕੀਤੀ ਸੀਗੀ, ਪੰਦਰਾਂ ਸਾਲ ਉਹਨੇ ਆਪਣੇ ਸਰੀਰ ਨੂੰ ਦਿੱਤੇ ਨੇ।
ਹਾਂ। ਹੂੰ ਹਾਂ।
ਇਹ ਚੀਜ਼ ਕਹਿਣੀ ਜ਼ਰੂਰੀ ਹੈ ਜੀ।
ਹੂੰ ਬਿਲਕੁਲ, ਬੜੀ ਮਿਹਨਤ ਲੱਗਦੀ ਹੈ, ਜਿਵੇਂ ਤੁਸੀਂ ਆਪ ਹੀ ਜ਼ਿਕਰ ਕੀਤਾ ਕਿ ਦਸ ਪੰਦਰਾਂ ਸਾਲ ਦੀ ਬੰਦੇ ਨੂੰ ਮਿਹਨਤ ਲਾਉਣੀ ਪਈ।
ਬਿਲਕੁਲ ਬਿਲਕੁਲ ਜੀ।
ਦਸ ਪੰਦਰਾਂ ਸਾਲ ਦੀ ਮਿਹਨਤ ਲਾਉਣ ਤੋਂ ਬਾਅਦ ਆ ਕੇ ਸਟੀਰੋਇਡ ਵਾਲੇ ਪਾਸੇ ਕਿਉਂ ਜਾਣਾ ਪੈਂਦਾ ਫਿਰ?
ਸਰ, ਸਟੀਰੋਇਡ ਕੋਈ ਸ਼ਾਰਟਕਟ ਨਹੀਂ ਹੈ, ਪਹਿਲੀ ਗੱਲ ਤਾਂ ਹੈ।
ਜੀ।
ਇੱਕ ਤੁਹਾਨੂੰ ਸਿੰਪਲ ਜੀ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦੇਣਾ, ਮੇਰੇ ਫਾਦਰ ਸਾਹਿਬ ਵੀ ਦਿੰਦੇ ਆਏ ਨੇ।
ਹਾਂ। ਜੀ।
ਤੁਸੀਂ ਇੱਕ ਬਾਡੀ ਬਿਲਡਰ ਜਿਹੜਾ ਇੱਕ ਸਪੋਜ਼ ਕਰੋ ਇੱਕ ਜੁੱਤਾ ਹੈ ਜੀ, ਅਸੀਂ ਸ਼ੂਜ਼ ਨੂੰ ਪਾਲਿਸ਼ ਕਰ ਲੈਂਦੇ, ਸ਼ਾਈਨ ਹੋ ਜਾਂਦਾ।
ਹਾਂ। ਜੀ। ਹੂੰ ਹੂੰ
ਉਹ ਸ਼ਾਈਨ ਕਰਨ ਨਾਲ ਸਾਈਜ਼ ਨਹੀਂ ਵੱਡਾ ਹੁੰਦਾ ਹੁੰਦਾ।
ਹੂੰ ਜੀ।
ਸਟੀਰੋਇਡ ਵੀ ਇਹੀ ਹੈ, ਤੁਹਾਡਾ ਮਸਲ ਸਾਈਜ਼ ਉੱਥੇ ਹੀ ਹੈ, ਪਰ ਤੁਹਾਨੂੰ ਮਸਕੂਲੈਰਿਟੀ ਦੇ ਦਿੰਦਾ, ਬਟ ਉਹ ਟੈਂਪਰੇਰੀ ਹੈ।
ਠੀਕ ਹੈ। ਠੀਕ ਹੈ।
ਜੁੱਤਾ ਵੀ ਮਿੱਟੀ ਪਾ ਕੇ ਗੰਦਾ ਹੋ ਜਾਣਾ, ਬਟ ਉਹ ਸਾਈਕਲ ਤੁਸੀਂ ਛੱਡੋਗੇ, ਵਾਪਸ ਆ ਜਾਓਗੇ।
ਹੂੰ। ਹਾਂ। ਠੀਕ ਹੈ।
ਬਟ ਤੁਹਾਡੀ ਮਸਲ ਮੈਮਰੀ ਉੱਥੇ ਰਹਿੰਦੀ ਹੈ ਕਿ ਜਿਹੜਾ ਤੁਹਾਡਾ ਨੈਚੁਰਲ ਮਸਲ ਹੈ, ਜਿਹੜਾ ਤੁਸੀਂ ਆਪ ਗੇਨ ਕੀਤਾ ਹੈ, ਉਹ ਤੁਸੀਂ ਨੈਚੁਰਲ ਬਾਡੀ ਬਿਲਡਿੰਗ ਨਾਲ ਹੀ ਗੇਨ ਕਰ ਸਕਦੇ ਹੋ, ਸਟੀਰੋਇਡ ਸ਼ਾਰਟਕਟ ਨਾਲ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਤੁਸੀਂ ਕਿ ਸਟੀਰੋਇਡ ਕਿਸੇ ਨੂੰ ਚਮਕਾ ਸਕਦਾ, ਬਣਾ ਨਹੀਂ ਸਕਦਾ।
ਹੂੰ ਹੂੰ ਤੁਹਾਨੂੰ ਵੀ ਲੱਗਦਾ ਕਿ ਬਹੁਤ ਸਾਰੇ ਲੋਕਾਂ ਦੇ ਫੋਨ ਆਏ ਹੋਣਗੇ ਹਨਾ ਕਿ ਜਦੋਂ ਇਹ ਘਟਨਾ ਹੋਈ ਤਾਂ ਮੈਨੂੰ ਲੱਗਦਾ ਕਿ ਹਰ ਕਿਸੇ ਦੇ ਮਨ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਸੀਗੀਆਂ।
ਸਿੰਪਲ ਜਿਹੀ ਗੱਲ ਹੈ ਜੀ। ਬਿਲਕੁਲ ਹੈ, ਬਿਲਕੁਲ ਬਿਲਕੁਲ ਹੈ। ਦੇਖੋ, ਹਰ ਕਿਸੇ ਦੇ ਗੱਲ 'ਚ ਘੁੰਮਣ ਪਾਜੀ ਦੇ ਲਈ ਤਾਂ ਨਹੀਂ ਚੱਲਦੀਆਂ ਸੀ, ਫਰੈਂਕਲੀ ਦੱਸਾਂ।
ਠੀਕ ਹੈ।
ਉਹ ਘੁੰਮਣ ਪਾਜੀ ਦੀ ਉਹਨਾਂ ਨੇ ਦੇਖੀ ਹੈ ਜ਼ਿੰਦਗੀ ਪਿਛਲੇ ਪੱਚੀ ਤੀਹ ਸਾਲ ਤੋਂ, ਜਿਹਨੇ ਉਹਨਾਂ ਨੇ ਬਾਡੀ ਬਿਲਡਿੰਗ ਨੂੰ ਦਿੱਤਾ, ਬਾਡੀ ਬਿਲਡਿੰਗ ਨੇ ਉਹਨਾਂ ਨੂੰ ਬਣਾਇਆ, ਬਾਡੀ ਬਿਲਡਿੰਗ ਨੇ ਉਹਨਾਂ ਨੂੰ ਇਹਨਾਂ ਨੂੰ ਉਹਨਾਂ ਨੂੰ ਬਾਡੀ ਬਾਲੀਵੁੱਡ ਤੱਕ ਲੈ ਕੇ ਗਏ, ਹਿੰਦੀ ਪਿਕਚਰਾਂ ਕੀਤੀਆਂ, ਪੰਜਾਬੀ ਪਿਕਚਰਾਂ ਕੀਤੀਆਂ।
ਹੂੰ ਜੀ। ਜੀ। ਹੂੰ
ਬਾਡੀ ਬਿਲਡਿੰਗ ਅਲੱਗ, ਗੇਮ ਅਲੱਗ ਹੈ।
ਜੀ।
ਉਹਨਾਂ ਦੀ ਸਿਹਤ ਬਾਡੀ ਬਿਲਡਿੰਗ ਕਰਕੇ ਜਿਹੜੀ ਉਹਨਾਂ ਦੀ ਸਟਰਕਚਰ ਬਣਿਆ, ਫਿਜ਼ੀਕ ਬਣੀ, ਉਹ ਇੱਕ ਮਾਇਨੇ ਰੱਖਦੀ ਹੈ।
ਹੂੰ ਹੂੰ
ਉਹ ਉਸ ਫਿਜ਼ੀਕ ਨੂੰ ਮੇਨਟੇਨ ਕਰਨਾ ਇੱਕ ਬਹੁਤ ਵੱਡਾ ਮਿਹਣੇ ਵਾਲੀ ਗੱਲ ਹੈ ਜੀ, ਛੋਟੀ ਗੱਲ ਨਹੀਂ ਹੈਗੀ।
ਜੀ। ਹੂੰ
ਉਹ ਇੰਨੇ ਵੱਡੇ ਸਟਰਕਚਰ ਨੂੰ ਮੇਨਟੇਨ ਕਰਨਾ, ਹੈਵੀ ਵੇਟ ਟ੍ਰੇਨਿੰਗ ਕਰਨਾ, ਇੰਜਰੀ ਚਾਂਸਸ ਵੱਧ ਜਾਂਦੇ ਨੇ।
ਹੂੰ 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 ਜਿਵੇਂ ਕਈ ਲੋਕਾਂ ਦੇ ਮਨ 'ਚ ਇਹ ਵੀ ਸਵਾਲ ਚੱਲਦਾ ਕਿ ਜੇਕਰ ਪੋਸਟਮਾਰਟਮ ਹੁੰਦਾ ਤਾਂ ਸ਼ਾਇਦ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਵੀ ਹੋ ਜਾਂਦੀਆਂ। ਵੈਸੇ ਤਾਂ ਚਲੋ ਇਹ ਫੈਮਿਲੀ ਤੇ ਡਿਪੈਂਡ ਕਰਦਾ ਕਿ ਕਰਾਉਣਾ ਜਾਂ ਨਹੀਂ ਕਰਾਉਣਾ। ਤੁਹਾਡੀ ਵੀ ਇਸ ਬਾਬਤ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ ਸੀ?
ਨਹੀਂ ਜੀ, ਮੇਰੀ ਕੋਈ ਗੱਲ ਨਹੀਂ ਇਸ ਬਾਰੇ 'ਚ ਹੋਈ, ਬਟ ਹਾਂ, ਪੋਸਟਮਾਰਟਮ ਬਿਲਕੁਲ ਫੈਨ ਫੈਮਿਲੀ ਆਪਣਾ ਡਿਸੀਜਨ ਹੈਗਾ ਜੀ, ਉਹ 'ਚ ਮੇਰਾ ਕੋਈ ਕੋਰਿਲੇਸ਼ਨ ਨਹੀਂ ਹੈਗਾ।
ਹੂੰ ਹੂੰ ਵੈਸੇ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ ਇਹਦੇ 'ਚ।
ਸਰ, ਹੋ ਸ ਬਿਲਕੁਲ ਹੋ ਸਕਦੀ ਹੈ ਪੋਸਟਮਾਰਟਮ 'ਚ, ਬਟ ਹੁਣ ਜੋ ਚੀਜ਼ ਨਹੀਂ ਹੋਈ ਉਸ ਬਾਰੇ ਮੈਂ ਕੀ ਕਮੈਂਟ ਕਰ ਸਕਦਾ?
ਹੂੰ
ਨਾਲੇ ਹੁਣ ਫੈਮਿਲੀ ਡਿਸੀਜਨ ਆ, ਮੇਰਾ ਡਿਸੀਜਨ ਤਾਂ ਹੈ ਨਹੀਂ।
ਹੂੰ ਹੂੰ ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਡਾਕਟਰ ਅੰਕੁਰ ਹੈਗੇ ਨੇ, ਸਰਜਨ ਨੇ, ਬਾਡੀ ਬਿਲਡਿੰਗ ਲਾਈਨ ਦੇ ਨਾਲ ਵੀ ਇਹਨਾਂ ਦਾ ਕਾਫੀ ਲੰਬੇ ਸਮੇਂ ਤੋਂ ਤਾਲੁਕ ਰਿਹਾ, ਤਾਂ ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਕਲੀਅਰ ਕੀਤੀਆਂ ਨੇ ਕਿ ਨਾ ਤਾਂ ਕੋਈ ਅਣਗਹਿਲੀ ਕਹਿੰਦੇ ਨੇ ਕਿ ਹੋਈ ਹੈ, ਤਾਂ ਨਾ ਹੀ ਵਰਿੰਦਰ ਘੁੰਮਣ ਕੋਈ ਇਹੋ ਜਿਹੇ ਸਪਲੀਮੈਂਟ ਲੈਂਦੇ ਸੀਗੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਲੈਂਦੇ ਸੀਗੇ ਜਿਹੜਾ ਮੌਤ ਦਾ ਕਾਰਨ ਬਣੀਆਂ ਹੋਣ। ਬਹੁਤ ਸਾਰੀਆਂ ਕਹਿੰਦੇ ਨੇ ਕਿ ਕੰਪਲੀਕੇਸ਼ਨ ਹੋ ਜਾਂਦੀਆਂ ਨੇ ਜਿਹਦੇ ਕਾਰਨ ਜਿਹੜਾ ਉਹ ਮੌਤ ਦਾ ਕਾਰਨ ਬਣ ਜਾਂਦੀਆਂ ਨੇ। ਦੇਖਦੇ ਰਹੋ Hashtag Punjab.